ਦੇਖੋ, ਮੇਰੀ ਸੁਣੋ, ਵਾਰੀ ਵਾਰੀ ਇਹਨਾਂ ਨੂੰ, ਇਹਨਾਂ ਗੱਦਾਰਾਂ ਨੂੰ ਕਿੰਨੀ ਕੁ ਵਾਰ ਦਰਵਾਜ਼ੇ ਖੋਲੋਗੇ ਇਹਨਾਂ ਗੱਦਾਰਾਂ ਵਾਸਤੇ? ਇਹ ਤੇ ਫਿਰ ਸਾਡੀ ਮੂਰਖਤਾ ਹੀ ਹੋਈ। ਇਹਨਾਂ ਵਾਸਤੇ ਨਾ ਬਿੱਟੂ ਵਾਸਤੇ, ਨਾ ਗੋਲਡੀ ਵਾਸਤੇ ਕਾਂਗਰਸ ਦੇ ਦਰਵਾਜ਼ੇ ਹਮੇਸ਼ਾ ਵਾਸਤੇ ਬੰਦ ਹੋ ਚੁੱਕੇ। ਇਹ ਜਿੱਥੇ ਗਏ ਨੇ ਉੱਥੇ ਹੀ ਰਹਿਣ, ਮੈਂ ਹੀ ਇਹਨਾਂ ਦਾ।
ਬਾਜਵਾ ਸਾਹਿਬ, ਕੋਈ ਅੰਮ੍ਰਿਤਪਾਲ ਬਾਰੇ?
ਮੈਂ ਕੋਈ ਕਿਸੇ ਬਾਰੇ, ਜੇ ਤੁਹਾਨੂੰ ਅਜੇ ਤੱਕ ਗੱਲ ਸਮਝ ਨਹੀਂ ਆਈ ਤੇ ਫਿਰ ਮੈਂ ਉਹੀ ਕਹਿੰਦਾ, ਤੁਸੀਂ ਮਤਦਾਨ ਤੋਂ ਤੇ ਕੰਮ ਹੀ ਨਹੀਂ ਕਰਦੇ, ਦਿਲਦਾਨ ਤੋਂ ਗੱਲ ਕਰਦੇ। ਜੇ ਅਜੇ ਤੱਕ ਸਮਝ ਨਹੀਂ ਆਈ ਤਾਂ ਮੈਂ ਤੁਹਾਨੂੰ ਸਮਝਾ। ਪੰਜਾਬੀ ਬੜੀ ਇਮੋਸ਼ਨਲ ਕੌਮ ਹੈ। ਅਸੀਂ ਸਾਰੇ ਫੈਸਲੇ ਦਿਲ ਤੋਂ ਲੈਂਦੇ ਹਾਂ ਤੇ ਦਿਲ ਦੇ ਫੈਸਲੇ ਅਕਸਰ ਗਲਤ ਨਿਕਲਦੇ। ਵੋਟਾਂ ਨੂੰ ਕਹਿੰਦੇ ਮਤਦਾਨ, ਉਹਦਾ ਮਤਲਬ ਹੁੰਦਾ ਥੋੜਾ ਜਿਹਾ ਮੱਤ ਤੇ ਬੋਝ ਪਾ ਕੇ, ਸੋਚ ਵਿਚਾਰ ਕੇ ਵੋਟ ਪਾਈਏ। ਆ ਪਿਛਲੀ ਵਾਰ ਦਿਲ ਦਾਨ ਕਰਕੇ, ਮਤਦਾਨ ਨਾ ਕਰਕੇ ਭਗਵੰਤ ਮਾਨ ਨਿਕਲ ਆਇਆ ਤੇ ਜੋ ਸਾਨੂੰ ਕੀਮਤ ਅਦਾ ਕਰਨੀ ਪਈ ਤੁਹਾਡੇ ਸਾਹਮਣੇ। ਕੋਈ ਪੰਜਾਬ ਦੇ ਵਿੱਚ ਡਿਵੈਲਪਮੈਂਟ ਦਾ ਕੰਮ ਨਹੀਂ ਚੱਲ ਰਿਹਾ, ਕਿਸੇ ਸ਼ਹਿਰ 'ਚ ਨਹੀਂ ਚੱਲ ਰਿਹਾ, ਕਿਸੇ ਪਿੰਡ 'ਚ ਨਹੀਂ ਚੱਲ ਰਿਹਾ। ਕੋਈ ਬੁਢਾਪਾ ਪੈਨਸ਼ਨ, ਕੋਈ ਵਿਧਵਾਵਾਂ ਨੂੰ ਪੈਨਸ਼ਨ, ਸੋਲਾਂ ਲੱਖ ਬੰਦੇ ਜਿਨ੍ਹਾਂ ਨੂੰ ਅਸੀਂ ਆਟਾ ਦਾਲ ਪ੍ਰੋਵਾਈਡ ਕਰਦੇ ਸੀ, ਉਹਨਾਂ ਦੇ ਨਾਂ ਕੱਟ ਦਿੱਤੇ ਗਏ। ਕੋਈ ਸ਼ਗਨ ਸਕੀਮ, ਕੋਈ ਵੀ ਪੇਂਡੂ ਸੜਕ ਕਿਤੇ ਰਿਪੇਅਰ ਨਹੀਂ ਹੋ ਰਹੀ, ਕੋਈ ਸਟੇਡੀਅਮ ਰਿਪੇਅਰ ਨਹੀਂ ਹੋ ਰਿਹਾ, ਕੋਈ ਪਿੰਡਾਂ ਦੇ ਵਿਕਾਸ ਵਾਸਤੇ ਇੱਕ ਰੁਪਈਆ ਨਹੀਂ ਆ ਰਿਹਾ। ਸੋ ਮੇਰੀ ਗੁਜ਼ਾਰਿਸ਼ ਹੈ, ਐਤਕੀ ਸੋਚ ਸਮਝ ਕੇ ਫੈਸਲਾ ਲਈਏ। ਤੇ ਮੈਂ ਇੱਕ ਲਾਸਟ ਦੇ ਉੱਤੇ ਇੱਕ ਬਹੁਤ ਮਹੱਤਵਪੂਰਨ ਗੱਲ ਸਾਰੇ ਪੰਜਾਬ ਵਾਸੀਆਂ ਦੇ ਤੇ faridkot ਵਾਸੀਆਂ ਦੇ ਧਿਆਨ 'ਚ ਲੈ ਕੇ ਆਣੀ ਕਿ ਅੱਜ ਤੋਂ ਪੈਂਤੀ ਸਾਲ, ਪੈਂਤੀ ਚਾਲੀ ਸਾਲ ਪਹਿਲੇ ਪੰਜਾਬ ਇੱਕ ਬਹੁਤ ਨਾਜ਼ੁਕ ਮੋੜ 'ਚੋਂ ਗੁਜ਼ਰਿਆ ਸੀ। ਵੀਹ ਸਾਲ ਲਗਾਤਾਰ ਪੰਜਾਬ ਦੇ ਵਿੱਚ ਭੰਗੜੇ ਗਿੱਧੇ ਪੈਣੇ ਬੰਦ ਹੋ ਗਏ ਸੀ। ਪੰਜਾਬ ਦੇ ਵਿੱਚ ਕਾਲੀਆਂ ਬੋਲੀਆਂ ਹਨੇਰੀਆਂ ਰਾਤਾਂ ਸੀ ਗੁਜ਼ਾਰੀਆਂ। ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀਆਂ ਦੀ ਸ਼ਹਾਦਤ ਹੋਈ। ਤੇਈ ਸੌ ਤੋਂ ਵੱਧ ਕਾਂਗਰਸ ਦੇ ਬਲਾਕ ਪ੍ਰਧਾਨਾਂ ਤੋਂ, ਸਰਪੰਚਾਂ ਤੋਂ ਵਰਕਰਸ ਲੈ ਕੇ ਚੀਫ ਮਿਨਿਸਟਰ ਸਾਡਾ ਉਸ ਅੱਤਵਾਦ ਦੇ ਵਿੱਚ ਸ਼ਹੀਦ ਹੋਏ ਨੇ। ਪੰਜਾਬ ਨੂੰ ਬੜੀ ਮੁਸ਼ਕਲ ਅਸੀਂ ਸ਼ਾਂਤ ਕੀਤਾ, ਆਪਸੀ ਭਾਈਚਾਰਕ ਸੰਬੰਧ ਬਣਾਇਆ। ਭਾਜਪਾ ਦੀ ਹੁਣ ਇੱਕ ਪੁਰਜ਼ੋਰ ਕੋਸ਼ਿਸ਼ ਜੇ ਐਲੀਮੈਂਟ ਨੂੰ ਬੜਾਵਾ ਦੇਣਾ ਚਾਹੁੰਦੀਆਂ, ਜਿਹੜੇ ਇੱਕ ਵਾਰ ਫੇਰ ਜਿਹੜਾ ਨੌ ਮਾਸ ਦਾ ਰਿਸ਼ਤਾ ਸਾਡਾ, ਉਹਨਾਂ ਦੇ ਵਿੱਚ ਫੇਰ ਦਰਾੜ ਪਾਉਣਾ ਚਾਹੁੰਦੀ। ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ, ਮੇਰੇ ਇਸ਼ਾਰੇ ਨੂੰ ਬਹੁਤ ਚੰਗੀ ਤਰ੍ਹਾਂ faridkot ਵਾਲੇ ਸਮਝ ਰਹੇ ਨੇ, ਬਹੁਤ ਸੋਚ ਸਮਝ ਕੇ ਵੋਟ ਪਾਇਓ, ਦਿਲ ਦਾ ਫੈਸਲਾ ਨਾ ਕਰਿਓ, ਮੱਤ ਦਾ ਦਾਨ ਕਰਿਓ। ਜੇ ਮੱਤ ਦਾ ਦਾਨ ਕਰੋਗੇ ਤਾਂ ਸਾਰਾ ਕੰਮ ਦਰੁਸਤ ਹੋ ਜਾਏਗਾ। ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡੇ ਕੋਲ ਇਜਾਜ਼ਤ ਲੈਣਾ ਚਾਹਾਂਗਾ। ਜੇ ਸਾਡੇ ਡਿਪਟੀ ਸੀਐਮ ਸਾਹਿਬ ਕੋਈ ਗੱਲ ਜਾਂ ਐਮਪੀ ਸਾਹਿਬ ਰੱਖਣਾ ਚਾਹਣਗੇ ਤਾਂ ਮੈਂ ਇਹਨਾਂ ਨੂੰ ਪੁੱਛ ਲੈਣਾ।
ਸਵਾਲ ਹੈ, ਚੰਡੀਗੜ੍ਹ ਨੂੰ ਲੈ ਕੇ ਹਮੇਸ਼ਾ ਪੰਜਾਬ
Would you like to say something? ਇੱਕ ਮਿੰਟ, ਇਹਨਾਂ ਤੋਂ ਪਹਿਲੇ ਦੋ ਮਿੰਟ ਸੁਣੋ। Would you like to say something?
Continue ਕਰਦੇ, ਤੁਹਾਡੇ ਸਾਨੂੰ ਸਵਾਲਾਂ ਦੇ ਜਵਾਬ ਦੇ ਦਿਓ।
ਅੱਛਾ, ਹਾਂਜੀ।
ਚੰਡੀਗੜ੍ਹ ਨੂੰ ਲੈ ਕੇ ਸਰ ਹਮੇਸ਼ਾ ਪੰਜਾਬ ਦਾਅਵਾ ਕਰਦਾ ਰਿਹਾ ਹੈ ਤੇ ਮਨੀਸ਼ ਤਿਵਾੜੀ ਜੀ ਕਹਿੰਦੇ ਨੇ ਕਿ ਇਹਨੂੰ ਹੋਰ ਰਾਜਾਂ ਵਾਂਗ ਜਿਹੜੇ ਨੇ।
ਮੇਰੀ ਇੱਕ ਗੱਲ ਸੁਣ ਲਓ ਜੀ, ਮਨੀਸ਼ ਤਿਵਾੜੀ ਇੱਕ ਇੰਡੀਵਿਜੂਅਲ ਹੈ, ਉਹ ਮੇਰੀ ਕਿਸੇ ਦਾ ਵੀ ਗੱਠਜੋੜ ਦਾ ਹਿੱਸਾ ਹੋਏ, ਇੰਡੀਵਿਜੂਅਲ ਦਾ ਜਿਹੜਾ ਵਿਊ ਹੁੰਦਾ ਉਹ ਇੰਡੀਵਿਜੂਅਲ ਹੁੰਦਾ।
ਇਹ ਤਾਂ ਇੰਡੀਆ ਗੱਠਜੋੜ ਦਾ ਹਿੱਸਾ।
ਪਾਰਟੀ ਦਾ ਵਿਊ ਹੈ ਕਿ Chandigarh is a part and parcel of the Punjab. ਅਸੀਂ ਚੰਡੀਗੜ੍ਹ ਦਾ ਇੱਕ ਇੰਚ ਵੀ ਬਾਹਰ ਨਹੀਂ ਜਾਣ ਦੇਵਾਂਗੇ। Chandigarh will remain as the capital of Punjab. ਇਹ ਜੇ ਕਿਸੇ ਮੈਂਬਰ ਆਫ ਪਾਰਲੀਮੈਂਟ ਨੇ ਇਹ ਆਪਣੇ ਵੱਲੋਂ ਸੁਜੈਸਟ ਕੀਤਾ ਤਾਂ ਮੈਂ ਉਸ ਸੁਜੈਸ਼ਨ ਨੂੰ ਕੰਡੈਮ ਕਰਨਾ ਮੈਂ ਉਸ ਨੂੰ ਕੰਡੈਮ ਕਰਨਾ। The party does not stand with what Manish Tiwari has said. We stand, Chandigarh is a part of Punjab and we will not let even an inch of Chandigarh move anywhere else. He is individual and his statement is individual. The party does not stand with Manish Tiwari on this.
Bajwa sir, ਅ, ਤੁਸੀਂ ਲਗਾਤਾਰ ਮੈਨੀਫੈਸਟੋ ਦੀ ਗੱਲ ਕੀਤੀ ਜਾਂ ਹੋਰਾਂ ਪਾਰਟੀਆਂ ਨੇ ਮੈਨੀਫੈਸਟੋ ਆਪਣੇ ਜਾਰੀ ਕੀਤੇ, ਪਰ ਕਿਸੇ ਨੇ ਵੀ ਨੌਜਵਾਨੀ ਨੂੰ ਅ, ਵਿਦੇਸ਼ਾਂ 'ਚ ਜਾਣ ਤੋਂ ਬਾਹਰ ਰੋਕਣ ਲਈ ਕੋਈ ਕਦਮ ਅਜੇ ਨਹੀਂ ਚੱਕੇ, ਕਿਉਂਕਿ ਅੱਜ ਸਭ ਤੋਂ ਵੱਡਾ ਮੁੱਦਾ ਹੈ ਕਿ ਸਾਡੀ ਨੌਜਵਾਨੀ ਜਿਹੜੀ ਵਿਦੇਸ਼ਾਂ 'ਚ।
ਦੇਖੋ, ਮੇਰੀ ਇੱਕ ਗੱਲ ਸੁਣ ਲਓ। ਹਿੰਦੁਸਤਾਨ ਦੇ ਵਿੱਚ ਇੰਡੀਆ ਗਵਰਨਮੈਂਟ, ਕਾਂਗਰਸ ਦੀ ਸਰਕਾਰ ਹੈ। ਨੌਜਵਾਨੀ ਨੂੰ ਰੋਕਣ ਦਾ ਢੰਗ ਕੀ? ਨੌਜਵਾਨੀ ਨੂੰ ਰੋਕਣ ਦਾ ਇੱਕੋ ਢੰਗ ਹੈ, ਜੇ ਅਸੀਂ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਨੌਕਰੀਆਂ ਦਾ ਪ੍ਰਦਾਨ ਕਰ ਸਕੀਏ, ਕੋਈ ਕਾਰੋਬਾਰ ਦਾ। ਸਾਡਾ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ ਹਜ਼ਾਰਾਂ ਸਾਲਾਂ ਤੋਂ ਵਾਹਗੇ ਤੇ ਅਟਾਰੀ ਦਾ, ਉਹ ਬੀਜੇਪੀ ਵਾਲਿਆਂ ਨੇ ਦਸ ਸਾਲ ਦਾ ਬੰਦ ਕਰਕੇ ਰੱਖਿਆ, ਜਾਣ ਬੁੱਝ ਕੇ ਫਾਈਨੈਂਸ਼ੀਅਲ ਅੰਬਰਗੋ ਲਾ ਕੇ ਰੱਖਿਆ। ਪੰਜਾਬ ਨੂੰ ਪਛੜੇਪਨ ਦੇ ਵਿੱਚ ਸਾਡੇ ਕਿਸਾਨ ਨੂੰ ਫਸਾਇਆ, ਸਾਡੀ ਸਾਡੀ ਫੌਜ ਦੀ ਭਰਤੀ ਬੰਦ ਕੀਤੀ, ਸਾਡੇ ਇੰਟਰਨੈਸ਼ਨਲ ਬਾਰਡਰ ਬੰਦ ਕੀਤਾ। ਵੇਖੋ, ਸਾਰੇ ਜਿਹੜੇ ਇਸ ਟਾਈਮ ਇੰਪੋਰਟੈਂਟ ਸਟੇਟਸ ਹਿੰਦੁਸਤਾਨ ਤਰੱਕੀ ਕਰ ਰਹੀਆਂ, ਕਿਹੜੀਆਂ ਕਰ ਰਹੀਆਂ? ਜਿੱਥੇ ਬੰਦਰਗਾਹਾਂ, ਜਿੱਥੇ ਪੋਰਟਸ ਨੇ। ਸਾਡਾ ਇੱਕ ਡਰਾਈ ਪੋਰਟ ਹੈ, ਉਹ ਕੱਲਾ ਡਰਾਈ ਪੋਰਟ ਬੰਦ ਕਰ ਦਿੱਤਾ। ਇਹ ਜਾਣਬੁੱਝ ਕੇ ਪੰਜਾਬ ਨੂੰ, ਮੈਂ ਤੁਹਾਨੂੰ ਕਹਿ ਕੀ ਰਿਹਾ ਜੀ, ਇੱਕ ਸੋਚੀ ਸਮਝੀ ਸਾਜ਼ਿਸ਼ ਨਾਲ, ਕਿਉਂਕਿ ਇਹ ਤੇ ਇੱਕ ਮਿਨੋਰਿਟੀ ਰਾਜ ਕਰ ਰਹੀ। ਮਿਨੋਰਿਟੀਜ਼ ਪ੍ਰਤੀ ਜੋ ਭਾਜਪਾ ਦੀ ਸੋਚ ਹੈ, ਤੁਸੀਂ ਜਾਣਦੇ ਹੋ ਜੋ ਮਨੀਪੁਰ ਚ ਹੋਇਆ, ਜੋ ਸਾਰੇ ਹਿੰਦੁਸਤਾਨ 'ਚ ਇੱਕ ਵੱਡੀ ਮਿਨੋਰਿਟੀ ਨਾਲ ਹੋ ਰਿਹਾ। Sikhs and Punjabis are also minority. Whatever Mister Modi and the B J P is doing, they are doing with a special intention to keep Punjab uh, financially on the back foot. ਇਸ ਜਿੱਦਣ ਬਾਰਡਰ ਖੁੱਲੇਗਾ, ਤਜਾਰਤ ਵਧੇਗੀ, ਕਾਰੋਬਾਰ ਵਧੇਗਾ ਤੇ ਸਾਡੇ ਨੌਜਵਾਨਾਂ ਨੂੰ ਕੰਮ ਮਿਲੇਗਾ। ਨੌਜਵਾਨਾਂ ਨੂੰ ਕੰਮ ਮਿਲੇਗਾ ਤੇ ਇੱਥੇ ਰਹਿਣਗੇ। ਇੱਕ ਇੱਕ ਮੇਰੀ ਗੱਲ ਸੁਣ ਲਓ ਇੱਕ ਬਹੁਤ ਚੰਗੀ ਤਰ੍ਹਾਂ। ਹਰ ਸਾਲ ਤਿੰਨ ਲੱਖ ਨੌਜਵਾਨ ਪੰਜਾਬ ਦਾ ਬਾਹਰ ਜਾ ਰਹੇ, ਜਿਹ ਚੋਂ ਮੈਜੋਰਟੀ ਸਿੱਖ ਜਾ ਰਹੇ। ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਕਿ ਇਹਨਾਂ ਨੂੰ ਫਾਈਨੈਂਸ਼ੀਅਲੀ ਬੈਂਕਰਪਟ ਕਰਕੇ ਰੱਖੋ, ਸੋ that ਨੌਜਵਾਨ ਇੱਥੋਂ ਦਾ ਮੂਵ ਆਊਟ ਹੋ ਜੇ। ਇੱਥੋਂ ਦੀ ਸਾਰੀ ਜਿਹੜਾ ਤੁਹਾਡਾ ਸਿਸਟਮ ਹੈ, ਆਬਵੀਅਸਲੀ ਉਹਦੇ ਵਿੱਚ ਚੇਂਜ ਆਏਗੀ ਜੀ, ਡੈਮੋਗ੍ਰਾਫਿਕ ਚੇਂਜ ਆਏਗੀ ਸਾਰੇ ਕੰਮ। ਇਹ ਸਾਡੇ ਪੰਜਾਬੀਆਂ ਨੂੰ ਬਹੁਤ ਕਲੋਜ਼ਲੀ ਵਾਚ ਕਰਨ ਦੀ ਲੋੜ ਹੈ। ਦੋ ਵਾਰ ਲਗਾਤਾਰ ਅਸੀਂ ਮੋਦੀ ਦੇ ਪੈਰ ਨਹੀਂ ਇੱਥੇ ਲੱਗਣ ਦਿੱਤੇ। ਐਤਕੀ ਮੈਂ ਚਾਹੁੰਦਾ ਕਿ ਯਕ ਮੁਸ਼ਤ ਜੇ ਮੋਦੀ ਨੂੰ ਰੋਕਣਾ, ਕੱਲਾ ਵਿਕਲਪ ਕਾਂਗਰਸ ਹੈ। ਕਿਰਪਾ ਕਰਕੇ ਆਪਣੀ ਵੋਟ ਆਪ ਨੂੰ ਜਾਂ ਅਕਾਲੀ ਦਲ ਨੂੰ ਨਾ ਭੁਗਤਾਇਓ। ਅਕਾਲੀ ਦਲ ਨੂੰ ਪਾਈ ਵੋਟ ਤੇ ਸਿੱਧਾ ਤੁਹਾਨੂੰ ਨਰਿੰਦਰ ਮੋਦੀ ਦੀ ਝੋਲੀ ਜਾਏਗੀ।
ਆਪ ਨੇ ਆਲਰੇਡੀ ਇਹਨਾਂ ਦੇ ਕੇਜਰੀਵਾਲ ਸਾਹਿਬ ਨੇ ਪਟਨਾ ਰੈਲੀ 'ਚ, ਮਮਤਾ ਬੈਨਰਜੀ ਨੇ, ਕੇਜਰੀਵਾਲ ਨੇ ਤੇ ਉद्धਵ ਠਾਕਰੇ ਜੀ ਨੇ ਇਹ ਪ੍ਰਪੋਜ਼ਲ ਆਲਰੇਡੀ ਰੱਖੀ ਹੈ ਕਿ ਜੇ ਇੰਡੀਆ ਬਲਾਕ ਦੀ ਮੈਜੋਰਟੀ ਆਏਗੀ, ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੋਏਗਾ, ਤੇ ਜੇ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੋਏਗਾ ਫਿਰ ਸਿੱਧੀ ਵੋਟ ਸਾਨੂੰ ਪਾਓ, ਫਿਰ ਸਿੱਧੇ ਤੌਰ ਤੇ ਆਪਾਂ ਇਹਨਾਂ ਨੂੰ ਕਿਉਂ ਪਾਣੀ? ਹਾਂਜੀ,
ਰਵਨੀਤ ਬਿੱਟੂ, ਦਲਬੀਰ ਗੋਲਡੀ ਮੁੜ ਕਾਂਗਰਸ ਦਾ ਹਿੱਸਾ ਬਣ ਸਕਦੇ ਨੇ?
ਵੇਖੋ, ਮੇਰੀ ਸੁਣੋ, ਵਾਰੀ ਵਾਰੀ ਇਹਨਾਂ ਨੂੰ, ਇਹਨਾਂ ਗਦਾਰਾਂ ਨੂੰ ਕਿੰਨੀ ਕੁ ਵਾਰ ਦਰਵਾਜ਼ੇ ਖੋਲੋਗੇ ਇਹਨਾਂ ਗਦਾਰਾਂ ਵਾਸਤੇ? ਇਹ ਤੇ ਫਿਰ ਸਾਡੀ ਮੂਰਖਤਾ ਹੀ ਹੋਏਗੀ। ਇਹਨਾਂ ਵਾਸਤੇ ਨਾ ਬਿੱਟੂ ਵਾਸਤੇ ਨਾ ਗੋਲਡੀ ਵਾਸਤੇ ਕਾਂਗਰਸ ਦੇ ਦਰਵਾਜ਼ੇ ਹਮੇਸ਼ਾ ਵਾਸਤੇ ਬੰਦ ਹੋ ਚੁੱਕੇ। ਇਹ ਜਿੱਥੇ ਗਏ ਨੇ ਉੱਥੇ ਹੀ ਰਹਿਣ, ਮੈਂ ਹੀ ਇਹਨਾਂ ਨੂੰ ਰਾਏ ਦੇਵਾਂ।
ਬਾਜਵਾ ਸਾਹਿਬ, ਕੋਈ ਅੰਮ੍ਰਿਤਪਾਲ ਬਾਰੇ ਕੋਈ?
ਮੈਂ ਕੋਈ ਕਿਸੇ ਬਾਰੇ, ਜੇ ਤੁਹਾਨੂੰ ਅਜੇ ਤੱਕ ਗੱਲ ਸਮਝ ਨਹੀਂ ਆਈ ਤੇ ਫਿਰ ਮੈਂ ਉਹੀ ਕਹਿਣਾ, ਤੁਸੀਂ ਮਤਦਾਨ ਤੋਂ ਤੇ ਕੰਮ ਹੀ ਨਹੀਂ ਕਰਦੇ, ਦਿਲਦਾਨ ਤੋਂ ਗੱਲ ਕਰਦੇ। ਜੇ ਅਜੇ ਤੱਕ ਸਮਝ ਨਹੀਂ ਆਈ ਤਾਂ ਮੈਂ ਤੁਹਾਨੂੰ ਸਮਝਾਉਣ ਨੂੰ ਤਿਆਰ।